ਚਿਹਰੇ ਦੀਆਂ ਕਈ ਸਮੱਸਿਆਵਾਂ ਨੂੰ ਦੂਰ ਕਰਦੀ ਹੈ ਮੁਲਤਾਨੀ ਮਿੱਟੀ, ਜਾਣੋ ਵਰਤੋਂ ਕਰਨ ਦੇ ਤਰੀਕੇ। ਪਹਿਲੇ ਸਮੇਂ 'ਚ ਔਰਤਾਂ ਆਪਣੇ ਚਿਹਰੇ ਦੀ ਖੂਬਸੂਰਤੀ ਨੂੰ ਵਧਾਉਣ ਦੇ ਲਈ ਰਸੋਈ 'ਚ ਮੌਜੂਦ ਚੀਜ਼ਾਂ ਦਾ ਇਸਤੇਮਾਲ ਕਰਦੀਆਂ ਸਨ। ਇਹਨਾਂ 'ਚੋਂ ਇੱਕ ਹੈ ਮੁਲਤਾਨੀ ਮਿੱਟੀ। ਇਸ ਵਿੱਚ ਐਲੂਮੀਨੀਅਮ ਸਿਲੀਕੇਟ ਹੁੰਦਾ ਹੈ, ਜੋ ਚਮੜੀ ਨੂੰ ਤਾਜ਼ਾ ਮਹਿਸੂਸ ਕਰਾਉਂਦਾ ਹੈ। ਮੁਲਤਾਨੀ ਮਿੱਟੀ ਨਾਲ ਚਮੜੀ ਦੀਆਂ ਸਮੱਸਿਆਵਾਂ ਠੀਕ ਹੋ ਜਾਂਦੀਆਂ ਹਨ। ਖਾਸ ਗੱਲ ਇਹ ਹੈ ਕਿ ਇਹ ਹਰ ਤਰ੍ਹਾਂ ਦੀ ਚਮੜੀ ਤੇ ਸੂਟ ਕਰਦੀ ਹੈ। ਨੰਬਰ ਇੱਕ, ਤੇਲ ਵਾਲੀ ਚਮੜੀ। ਮੁਲਤਾਨੀ ਮਿੱਟੀ ਅਤੇ ਗੁਲਾਬ ਜਲ ਨੂੰ ਮਿਕਸ ਕਰਕੇ ਚਿਹਰੇ ਤੇ ਲਗਾਉਣ ਨਾਲ ਤੇਲ ਵਾਲੀ ਚਮੜੀ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਦੋ, ਮੁਲਾਇਮ ਚਮੜੀ। ਬਦਾਮ ਦੀ ਪੇਸਟ, ਮੁਲਤਾਨੀ ਮਿੱਟੀ ਅਤੇ ਦੁੱਧ ਨੂੰ ਮਿਲਾ ਕੇ ਪੈਕ ਤਿਆਰ ਕਰ ਲਓ। ਇਸ ਨੂੰ ਚਿਹਰੇ ਤੇ ਲਗਾਓ, ਇਸ ਨਾਲ ਚਮੜੀ ਮੁਲਾਇਮ ਹੋ ਜਾਂਦੀ ਹੈ। ਨੰਬਰ ਤਿੰਨ, ਚਮਤਕਾਰ ਚਮੜੀ। ਦੋ ਚਮਚੇ ਮੁਲਤਾਨੀ ਮਿੱਟੀ 'ਚ ਟਮਾਟਰ ਦਾ ਰਸ ਅਤੇ ਚੰਦਨ ਦਾ ਪਾਊਡਰ ਮਿਲਾ ਕੇ ਮਿਕਸ ਕਰੋ। ਇਸ ਪੈਕ ਨੂੰ ਚਿਹਰੇ ਤੇ ਦਸ ਮਿੰਟ ਲਗਾ ਕੇ ਰੱਖਣ ਨਾਲ ਪਾਣੀ ਨਾਲ ਚਿਹਰਾ ਧੋ ਲਓ। ਨੰਬਰ ਚਾਰ, ਦਾਗ ਧੱਬੇ। ਇੱਕ ਚਮਚਾ ਮੁਲਤਾਨੀ ਮਿੱਟੀ ਅਤੇ ਪਾਊਡਰ ਅਤੇ ਦਹੀਂ ਮਿਕਸ ਕਰਕੇ ਦਾਗ ਧੱਬਿਆਂ ਤੇ ਲਗਾਓ। ਨੰਬਰ ਪੰਜ, ਡਰਾਈ ਚਮੜੀ। ਅੱਧਾ ਚਮਚਾ ਮੁਲਤਾਨੀ ਮਿੱਟੀ, ਇੱਕ ਚਮਚਾ ਦਹੀਂ ਅਤੇ ਇੱਕ ਆਂਡੇ ਦਾ ਸਫੈਦ ਹਿੱਸਾ ਮਿਲਾ ਕੇ ਚਿਹਰੇ ਤੇ ਲਗਾਓ। ਸੁੱਕਣ ਤੋਂ ਬਾਅਦ ਚਿਹਰਾ ਧੋ ਲਓ। ਨੰਬਰ ਛੇ, ਛਾਈਆਂ। ਮੁਲਤਾਨੀ ਮਿੱਟੀ, ਘਿਸੀ ਹੋਈ ਗਾਜਰ ਅਤੇ ਇੱਕ ਚਮਚਾ ਜੈਤੂਨ ਦਾ ਤੇਲ ਮਿਲਾ ਕੇ ਚਿਹਰੇ ਤੇ ਲਗਾਓ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ।